14 ਸਾਲ ਪਹਿਲਾਂ ਮੱਧ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚੋਂ ਮਾਨਸਿਕ ਹਾਲਤ ਠੀਕ ਨਾ ਹੋਣ ਕਰਕੇ ਇੱਕ ਭਾਈ ਨੇ ਆਸ਼ਰਮ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਸੀ, ਲੇਕਿਨ ਬਜ਼ੁਰਗ ਪਰਿਵਾਰ ਦੇ ਇਸ ਬਾਰੇ ਕੁਝ ਵੀ ਨਹੀਂ ਸੀ ਪਤਾ। ਦੱਸਦੇ ਕਿ ਬਜ਼ੁਰਗ ਕਿਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਉਸ ਆਸ਼ਰਮ ਤੋਂ ਨਿਕਲ ਆਇਆ, ਜਿਸ ਤੋਂ ਬਾਅਦ ਉਹ ਪੰਜਾਬ ਅਤੇ ਫਿਰੋਜ਼ਪੁਰ ਪਹੁੰਚ ਗਿਆ। ਉਸ ਨੂੰ ਆਪਣੇ ਬਾਰੇ ਕੁਝ ਵੀ ਨਹੀਂ ਸੀ ਪਤਾ। ਫਿਰੋਜ਼ਪੁਰ 'ਚ ਐਨਜੀਓ ਚਲਾਉਣ ਵਾਲੇ ਬਜ਼ੁਰਗ ਨੂੰ ਮਿਲੇ। ਉਸ ਤੋਂ ਬਾਅਦ ਮੋਗਾ 'ਚ ਆਪਣੇ ਇੱਕ ਦੋਸਤ ਜਸਬੀਰ ਸਿੰਘ ਦੇ ਨਾਲ ਸੰਪਰਕ ਕੀਤਾ। ਦੱਸਦੇ ਕਿ ਜਸਬੀਰ ਸਿੰਘ ਮੋਗਾ ਦੇ ਇੱਕ ਆਸ ਨਾਮ ਤੋਂ ਆਸ਼ਰਮ ਚਲਾਉਂਦੇ ਨੇ ਤੇ ਇਸ ਆਸ਼ਰਮ ਦੇ ਵਿੱਚ ਦਿਮਾਗੀ ਸੰਤੁਲਨ ਤੋਂ ਭਟਕੇ ਹੋਏ ਬੇਸਹਾਰਾ ਬਜ਼ੁਰਗਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਉਹਨਾਂ ਨੂੰ ਰਹਿਣ ਖਾਣ ਦੀ ਪੂਰੀ ਜ਼ਿੰਮੇਵਾਰੀ ਨਿਭਾਈ ਜਾਂਦੀ। ਦੱਸਦੇ ਕਿ ਵੈਸੇ ਤਾਂ ਜਸਬੀਰ ਸਿੰਘ ਪੰਜਾਬ ਪੁਲਿਸ ਦੇ ਹਵਲਦਾਰ ਦੇ ਪਦ ਤੇ ਕੰਮ ਕਰਦੇ ਨੇ, ਮਗਰ ਡਿਊਟੀ ਦੇ ਨਾਲ ਨਾਲ ਉਹ ਆਪਣੀ ਸਮਾਜ ਸੇਵਾ ਵੀ ਕਰਦੇ ਨੇ। ਉੱਥੇ ਹੀ ਜਸਬੀਰ ਸਿੰਘ ਬਾਵਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਓਮ ਪ੍ਰਕਾਸ਼ 2021 ਦੇ ਵਿੱਚ ਉਹਨਾਂ ਨੂੰ ਮਿਲੇ ਸੀ ਤਾਂ ਉਹਨਾਂ ਦੀ ਹਾਲਤ ਬਹੁਤ ਤਰਸਯੋਗ ਸੀ। ਉਹਨਾਂ ਦਾ ਮਾਨਸਿਕ ਸੰਤੁਲਨ ਵੀ ਠੀਕ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਆਸ਼ਰਮ ਲਿਆਇਆ ਗਿਆ ਤੇ ਉਹਨਾਂ ਦੀ ਦੇਖਭਾਲ ਕੀਤੀ ਗਈ।
ਵਧੀਆ ਗੱਲ ਹੈ ਜੀ, ਉਪਰਾਲਾ ਕਰਦੇ ਨੇ ਜਸਵੀਰ ਸਿੰਘ ਬਾਵਾ ਜੀ। ਪੰਜਾਬ ਪੁਲਿਸ 'ਚ ਡਿਊਟੀ ਨਿਭਾਉਣ ਦੇ ਨਾਲ ਲੋਕਾਂ ਦੀ ਇਸ ਕੰਮ ਲਈ ਵੀ ਬਹੁਤ ਵਧੀਆ ਡਿਊਟੀ ਨਿਭਾਉਂਦੇ। ਮੈਂ ਜਿੰਨੀ ਵਾਰ ਆਇਆ ਵੇਖਿਆ, ਵਿਚਾਰੇ ਇੱਥੇ ਹਾਜ਼ਰ ਹੁੰਦੇ ਆ। ਇਹਨਾਂ ਦੇ ਉਪਰਾਲੇ ਨਾਲ ਅੱਜ 14 ਸਾਲ ਬਾਅਦ ਇੱਕ ਬੇਟੀ ਨੂੰ ਵਾਪਸ ਮਿਲ ਰਿਹਾ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਕੀ ਕਹਿਣਾ ਚਾਹੋਗੇ ਸਾਡੇ?
ਕਹਾਂਗੇ ਲੋਕਾਂ ਨੂੰ ਜਿਵੇਂ ਗਊਆਂ ਵਾਸਤੇ ਦਾਨ ਕਰਦੇ ਆ, ਇੱਦਾਂ ਇੱਧਰ ਵੀ ਦਾਨ ਕਰਦੇ ਰਹਿਣਾ ਚਾਹੀਦਾ, ਕਿਉਂਕਿ ਇਨਸਾਨਾਂ ਦੀ ਸੇਵਾ ਕਰਦੇ ਨੇ ਇਹ।
मैं धर्मपुरी, मध्य प्रदेश से हूँ।
मध्य प्रदेश से। आपके ये जो पिताजी हैं, ये कैसे आपसे दूर चले गए थे, कैसे खो गए?
जैसा कि सर ने बताया, 14 साल पहले घर से गायब हुए थे और अब जाके साल भर पहले अभी हमको मिले।
तो कैसे आपको पता लगा कि आपके पिताजी यहाँ पे हैं?
ये सर का ही कॉल आया था हमारे गांव पे, सरपंच, जो हमारे गांव के सरपंच हैं, उनके पास फ़ोन आया था। उन्होंने बोला फ़ोन करके कि एक बुज़ुर्ग हैं, वो इस हालत में हैं। फिर उन्होंने पहले पहचानने से ही मना कर दिया कि नहीं, हमारे इधर कोई ऐसा नहीं है। फिर उन्होंने फ़ोटो वोटो डाले कि ऐसी अवस्था में है। फिर जाके उन्होंने देखा, फिर उन्होंने पहचाना, फिर हमको उन्होंने इन्फॉर्म किया। उसके बाद फिर हमने सर से कांटेक्ट किया, उसके बाद से फिर पता चला कि पापा यहाँ पर हैं।
तो कितने बच्चे हैं इनके और कैसे ये घर से गायब हुए थे, किस तरह?
हम दो भाई बहन हैं। मेरा एक भाई है और एक मैं, दो भाई बहन हैं हम। और पापा का मतलब माइंड अपसेट था, तो मतलब मेरे ताऊ जी ने कहीं ले गए थे इनको, शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है, क्या है। हम मतलब 14 साल से इनको तलाश में थे कि कहाँ है, क्या है, लेकिन अब जाके मिले हैं।
तो आज जब आपको मिले हैं तो किस तरह की हालत थी उनकी और कैसे आपको किस तरह की खुशी महसूस हुई?
बहुत खुशी है सर, एक पिता का साया बेटी के ऊपर होना बहुत बड़ी बात होती है। मुझे खुशी है कि मेरे पिता का मेरे सिर पे हाथ है।
सर, हम आज पहुँचे हैं पंजाब के एक आस आश्रम पे, जो मोगा शहर में है, जिसे जसवीर सर करते हैं ऑपरेट। बड़ी खुशी हुई। मेरा दोस्त है, मित्र अरुण ठाकुर जी, आज इनके ससुर जी हमें यहाँ मिले हैं, जो 14 साल पहले गुम हो चुके थे। बड़ी बहुत खुशी हुई है और एक आश्रम का मैं शुक्रगुजार हूँ, पूरी फैमिली हमारी शुक्रगुजार है। और इस मैसेज के माध्यम से मैं कहना चाहूँगा कि अगर कोई भी फैमिली मेम्बर किसी का गुम हो तो एक बार ज़रूर यहाँ पर कांटेक्ट करें।
ਜੀ ਬਜ਼ੁਰਗ ਸਾਨੂੰ 2021 ਦੇ ਵਿੱਚ ਮਿਲੇ ਸੀਗੇ ਲਵਾਰਸ ਹਾਲਤ ਦੇ ਵਿੱਚ ਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਸੀ ਉਸ ਸਮੇਂ। ਇਹ ਮੈਂਟਲੀ ਤੌਰ ਤੇ ਬਹੁਤ ਜ਼ਿਆਦਾ ਅਪਸੈਟ ਸੀਗੇ ਤੇ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਵੀਕ ਸੀਗੇ। ਉਸ ਤੋਂ ਬਾਅਦ ਦੇ ਵਿੱਚ ਕਾਫੀ ਸਮਾਂ ਅਸੀਂ ਵੀਡੀਓ ਵਗੈਰਾ ਅਪਲੋਡ ਕਰਦੇ ਰਹਿੰਦੇ। ਜਿਹੜੇ ਵੀ ਸਾਨੂੰ ਕੋਈ ਲਵਾਰਸ ਹਾਲਤ ਦੇ ਵਿੱਚ ਇਨਸਾਨ ਮਿਲਦੇ ਹੈਗੇ, ਅਸੀਂ ਉਹਨਾਂ ਦੀਆਂ ਵੀਡੀਓ ਫੇਸਬੁੱਕ ਤੇ ਸੋਸ਼ਲ ਮੀਡੀਆ ਰਾਹੀਂ ਪਾ ਕੇ ਤੇ ਪਬਲਿਕ ਨੂੰ ਅਪੀਲ ਕਰਦੇ ਆਂਗੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਨੂੰ ਇਸ ਵੀਰ ਦਾ ਜਿਹੜਾ ਹੈਗਾ ਪਰਿਵਾਰ ਮਿਲ ਜਾਵੇ। ਤੇ ਪਿੱਛੇ ਜੇ ਅਸੀਂ ਫਿਰ ਇਸ ਦੀ ਵੀਡੀਓ ਪਾਈ ਤੇ ਇਸ ਦੀ ਵੀਡੀਓ ਪਾਉਣ ਕਰਕੇ ਤੇ ਸਾਨੂੰ ਸੋਸ਼ਲ ਮੀਡੀਆ ਇੱਕ ਪਲੇਟਫਾਰਮ, ਬਹੁਤ ਅੱਛਾ ਪਲੇਟਫਾਰਮ ਆ, ਜਿਹਦੇ ਰਾਹੀਂ ਇਸ ਦੇ ਪਰਿਵਾਰ ਤੱਕ ਉਹ ਵੀਡੀਓ ਪਹੁੰਚੀ ਤੇ ਉਹ ਅੱਜ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਅੱਜ ਉਸ ਦੀ ਫੈਮਿਲੀ ਜਿਹੜੀ ਹੈਗੀ ਆ ਮੱਧ ਪ੍ਰਦੇਸ਼ ਤੋਂ ਇਹਨਾਂ ਦੀ ਬੇਟੀ ਤੇ ਹੋਰ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ, ਓਮ ਪ੍ਰਕਾਸ਼ ਜੀ ਨੂੰ ਅੱਜ ਇੱਥੇ ਲੈਣ ਲਈ ਪਹੁੰਚੇ ਨੇ।
ਸਰ, ਕਿਸ ਹਾਲਤ 'ਚ ਮਿਲੇ ਸੀਗੇ ਓਮ ਪ੍ਰਕਾਸ਼ ਜੀ? ਕੌਣ ਛੱਡ ਕੇ ਗਿਆ ਸੀ? ਕਦੋਂ ਦੀ ਗੱਲ ਹੈ ਇਹ?
ਇਹ 2021 ਦੇ ਵਿੱਚ ਇੱਕ NGO ਆ ਫਿਰੋਜ਼ਪੁਰ ਤੋਂ, ਜਸਵਿੰਦਰ ਸਿੰਘ ਨਾਂ ਦੇ ਸਾਡੇ ਦੋਸਤ ਆਗੇ ਬਹੁਤ ਵਧੀਆ, ਉਹਨਾਂ ਨੂੰ ਇਹ ਲਵਾਰਸ ਹਾਲਤ ਦੇ ਵਿੱਚ ਮਿਲੇ ਸੀਗੇ। ਉਹਨਾਂ ਨੇ ਸਾਡੇ ਕੋਲੇ ਇਹਨਾਂ ਨੂੰ ਪਹੁੰਚਦਾ ਕੀਤਾ ਸੀ।
ਤੇ ਕੁਝ ਪਤਾ ਲੱਗਾ ਸੀਗਾ ਇਹ ਕਿਵੇਂ ਘਰੋਂ ਨਿਕਲੇ ਸੀਗੇ ਜਾਂ ਕਿਵੇਂ ਮਿਸ ਹੋਏ ਸੀ ਇਹ?
ਇਹ ਜੀ ਪਿਛਲੇ ਇਹਨਾਂ ਦੀ ਫੈਮਿਲੀ ਦੇ ਦੱਸਣ ਮੁਤਾਬਕ 14 ਸਾਲ ਤੋਂ ਇਹ ਫੈਮਿਲੀ ਦੇ ਵਿੱਚੋਂ ਗੁੰਮ ਹੋਏ ਆ। ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਫੈਮਿਲੀ ਨੇ ਲੱਭਣ ਦੀ, ਪਰ ਉਹਨਾਂ ਨੂੰ ਨਹੀਂ ਮਿਲੇ ਗਏ।
ਸਰ, ਅੱਜ ਫੈਮਿਲੀ ਮਿਲੀ ਆ, ਕਿਸ ਤਰ੍ਹਾਂ ਲੱਗਿਆ ਵੀ?
ਫੈਮਿਲੀ ਨੂੰ ਜੀ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈਗੀ। ਕਹਿੰਦੇ 14 ਸਾਲਾਂ ਬਾਅਦ ਸਾਡੇ ਜਿਹੜਾ ਹੈਗਾ ਪਿਤਾ ਜੀ ਸਾਨੂੰ ਮਿਲੇ ਆ, ਸਾਨੂੰ ਅੱਜ ਬਹੁਤ ਵੱਡੀ ਖੁਸ਼ੀ ਆ। ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈਗੀ ਆ ਪਹਿਲਾਂ ਕਦੇ ਨਹੀਂ ਮਿਲੀ ਗੀ, ਜੋ ਸਾਨੂੰ ਖੁਸ਼ੀ ਅੱਜ ਪ੍ਰਾਪਤ ਹੋਈ ਆ।